Amritsar police commissioner Gurpreet Singh Bhullar ਦੇ ਦਿਸ਼ਾ ਨਿਰਦੇਸ਼ਾਂ ਤੇ ਮਾੜੇ ਅਨਸਰਾਂ ਤੇ ਲੁੱਟਾਂ ਖੋਹਾਂ, ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਲੋਕਾਂ ਦੇ ਖਿਲਾਫ ਚਲਾਈ ਗਈ ਮੁਹਿੰਮ ਤਹਿਤ ਥਾਣਾ ਰਣਜੀਤ ਐਵਨਿਊ ਪੁਲਿਸ ਨੇ ਇੱਕ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਉਹਨਾਂ ਨੇ ਇੱਕ ਵਿਅਕਤੀ ਨੂੰ ਕਾਬੂ ਕਰਕੇ ਉਸ ਕੋਲੋਂ 15 ਲਗਜ਼ਰੀ ਗੱਡੀਆਂ ਦੇ ਜਾਅਲੀ ਕਾਗਜ਼ਾਤ ਤਿਆਰ ਕਰਕੇ ਗੱਡੀਆਂ ਦੂਸਰੇ ਰਾਜਾਂ ਵਿੱਚ ਵੇਚਣ ਵਾਲੇ ਨੂੰ ਕਾਬੂ ਕੀਤਾ ਹੈ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਏਸੀਪੀ ਨਾਰਥ ਰੇਸ਼ਮ ਭੋਲਾ ਨੇ ਦੱਸਿਆ ਕਿ ਇਹ ਮੁਕੱਦਮਾ ਅਮਰਿੰਦਰ ਸਿੰਘ ਵਾਸੀ ਮਾਲ ਮੰਡੀ ਅੰਮ੍ਰਿਤਸਰ ਵੱਲੋਂ ਦਰਜ ਕਰਵਾਇਆ ਗਿਆ ਹੈ। ਉਹ OVO cabs private limited Ranjit avenue ਵਿਖੇ ਕਾਰਾਂ ਕਿਰਾਏ ਤੇ ਦਿੰਦਾ ਹੈ ਅਤੇ ਉਸ ਪਾਸੋਂ ਹਰਵਿੰਦਰ ਸਿੰਘ ਵਾਸੀ ਮੋਹਾਲੀ ਨੇ ਵੱਖ-ਵੱਖ ਤਰੀਕੇ ਨਾਲ ਨੂੰ ਕਾਰਾਂ ਕਿਰਾਏ ਤੇ ਲੈ ਕੇ ਹਰਵਿੰਦਰ ਸਿੰਘ ਨੇ ਕਾਰਾਂ ਦਾ ਕਿਰਾਇਆ ਨਹੀਂ ਦਿੱਤਾ ਅਤੇ ਦਿੱਤੇ ਗਏ ਪਤੇ ਤੋਂ ਤਾਲਾ ਲਗਾ ਕੇ ਕਿਸੇ ਅਣਦੱਸੀ ਜਗ੍ਹਾ ਤੇ ਚਲਾ ਗਿਆ ਸੀ, ਜਿਸ ਦੇ ਤਹਿਤ ਥਾਣਾ ਰਣਜੀਤ ਐਵਨਿਊ ਅੰਮ੍ਰਿਤਸਰ ਵੱਲੋਂ ਮੁਕੱਦਮਾ ਦਰਜ ਕੀਤਾ ਗਿਆ ਤੇ ਉਹਨਾਂ ਨੇ ਦੱਸਿਆ ਕਿ ਪੁਲਿਸ ਪਾਰਟੀ ਵੱਲੋਂ ਮੁਕੱਦਮੇ ਦੀ ਜਾਂਚ ਹਰ ਐਂਗਲ ਤੋਂ ਕਰਨ ਤੋਂ ਬਾਅਦ ਪੀੜਤ ਪਾਸੋਂ ਕਾਰਾਂ ਕਿਰਾਏ ਤੇ ਲੈ ਕੇ ਜਾਣ ਵਾਲੇ ਵਿਅਕਤੀ ਹਰਵਿੰਦਰ ਸਿੰਘ ਵਾਸੀ ਫੇਸ 1 ਐਸਐਸ ਨਗਰ ਮੋਹਾਲੀ ਨੂੰ ਕਾਬੂ ਕੀਤਾ ਹੈ। ਉਹਨਾਂ ਨੇ ਪੁੱਛਗਿੱਛ ਦੌਰਾਨ ਦੱਸਿਆ ਹੈ ਕਿ ਗੱਲ ਇਹ ਸਾਹਮਣੇ ਆਈ ਹੈ ਕਿ ਹਰਵਿੰਦਰ ਸਿੰਘ ਜੋ ਕਿ ਅਮਰਿੰਦਰ ਸਿੰਘ ਪਾਸੋਂ ਲਈਆਂ ਕਾਰਾਂ ਦੇ ਜਾਅਲੀ ਕਾਗਜ਼ਾਤ ਤਿਆਰ ਕਰਕੇ ਅੱਗੇ ਪੰਜਾਬ ਤੋਂ ਦੂਜੇ ਰਾਜਾਂ ਵਿੱਚ ਕਾਰਾਂ ਉਸਨੇ ਵੇਚ ਦਿੱਤੀਆਂ। ਪੁਲਿਸ ਪਾਰਟੀ ਨੇ ਦੂਜੇ ਰਾਜਾਂ ਦੇ ਸਟੇਟਾਂ ਵਿੱਚੋਂ ਰਾਜਸਥਾਨ, ਹਰਿਆਣਾ ਤੋਂ 15 ਲਗਜ਼ਰੀ ਗੱਡੀਆਂ ਬਰਾਮਦ ਕੀਤੀਆਂ। ਇਸ ਮੌਕੇ ਗੱਲ ਕਰਦਿਆਂ ਹੋਏ ਪੁਲਿਸ ਅਧਿਕਾਰੀ ਨੇ ਹੋਰ ਕੀ ਖੁਲਾਸੇ ਕੀਤੇ, ਆਓ ਤੁਹਾਨੂੰ ਉਹਨਾਂ ਦੀ ਗੱਲਬਾਤ ਸੁਣਾਉਂਦੇ ਹਾਂ।
ਰੀਸੈਂਟ ਪਾਸਟ ਦੇ ਵਿੱਚ ਪੁਲਿਸ ਸਟੇਸ਼ਨ ਰਣਜੀਤ ਐਵੀਨਿਊ ਦੇ ਵਿੱਚ ਇੱਕ ਮਾਮਲਾ ਸਾਹਮਣੇ ਆਇਆ ਸੀ, ਜਿਹਦੇ ਵਿੱਚ ਕਿ ਇੱਕ ਕੰਪਲੇਂਟ ਆਈ ਸੀ ਕਿ ਕੋਈ ਬੰਦਾ ਫੋਰਜਡ ਡਾਕੂਮੈਂਟਸ ਬਣਾ ਕੇ ਜਿਹੜੀ ਲਗਜ਼ਰੀ ਕਾਰਸ ਹੈ ਉਹਨੂੰ ਬਾਹਰ ਆਊਟ ਆਫ ਸਟੇਟ ਤੇ ਕੁਝ ਪੰਜਾਬ ਦੇ ਵਿੱਚ ਹੀ ਸੈਲ ਕਰ ਰਿਹਾ ਸੀ। ਇਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ under the guidance of Honourable CP Amritsar ਸਾਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ, ਜਿਹਦੇ ਵਿੱਚ ਕਿ ਐਸਐਚਓ ਰਣਜੀਤ ਐਵੀਨਿਊ ਨੇ ਬੜਾ ਵਧੀਆ ਕੰਮ ਕਰਦੇ ਹੋਏ ਉਹਨਾਂ ਦੀ ਟੀਮ ਦੇ ਨਾਲ ਐਫਰਟ ਦੇ ਨਾਲ ਇਹ 15 ਗੱਡੀਆਂ ਨੂੰ ਰਿਕਵਰ ਕੀਤਾ ਗਿਆ। ਇਹਦੇ ਵਿੱਚ ਅਸੀਂ 89 ਨੰਬਰ ਐਫਆਈਆਰ 11/7/25 ਨੂੰ ਰਜਿਸਟਰ ਕੀਤੀ ਸੀ ਤੇ ਇਹਦੇ ਵਿੱਚ ਅਸੀਂ ਇੱਕ ਅਕਿਊਜ਼ਡ ਨੂੰ ਅਰੈਸਟ ਕੀਤਾ ਹੈ, ਹਰਵਿੰਦਰ ਸਿੰਘ ਸੰਧੂ, ਸਨ ਆਫ ਲੇਟ ਰਘਵੀਰ ਸਿੰਘ। ਇਹ ਫੇਜ਼ 1 ਮੋਹਾਲੀ ਦਾ ਰਹਿਣ ਵਾਲਾ ਹੈ ਤੇ ਇਹਦੇ ਤੋਂ 15 ਲਗਜ਼ਰੀ ਵਹੀਕਲਸ ਡਿਫਰੈਂਟ ਸਟੇਟਸ ਤੋਂ, ਰਾਜਸਥਾਨ ਚੋਂ, ਹਰਿਆਣਾ ਤੋਂ ਆਪਰੇਸ਼ਨ ਕਰਦੇ ਹੋਏ ਸਾਡੀ ਟੀਮ ਨੇ ਸਕਸੈਸਫੁਲੀ ਰਿਕਵਰ ਕੀਤੇ ਹੈ ਤੇ ਇਹਦੇ ਤੇ ਹੁਣ ਅਗਲੀ ਕਾਰਵਾਈ ਨੂੰ ਰਿਮਾਂਡ ਤੇ ਲੈ ਕੇ further investigation is still on ਜੀ। Thank you.